ਦੋਵੇਂ ਹੱਥ ਜੋੜ ਰੱਬਾ ਅਰਦਾਸ ਜੀ, ਸੱਚੇ ਦਰ ਆਏ ਲੈ ਕੇ ਇੱਕੋ ਆਸ ਜੀ। ਦਾਤਾ ਸੱਚੇ ਦਰ ਆਏ ਲੈ ਕੇ ਇੱਕੋ ਆਸ ਜੀ।
ਓ ਬੇਨਤੀ ਕਰਾਂ ਮੈਂ ਤੇਰੇ ਦਰਬਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਬਿਨਾਂ ਬੋਲੇ ਦਾਤਾ ਸਭ ਕੁਝ ਜਾਣਦਾ, ਨਿਗਾਹ ਨਾਲ ਬੰਦਾ ਦੂਰ ਤੋਂ ਪਛਾਣਦਾ, ਨਿਗਾਹ ਨਾਲ ਬੰਦਾ ਦੂਰ ਤੋਂ ਪਛਾਣਦਾ।
ਓ ਕਿਰਪਾ ਬਣਾਈ ਰੱਖੀ ਸੰਸਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਜੋਰਾਂ ਸ਼ੋਰਾਂ ਨਾਲ ਚੱਲੇ ਕਾਰੋਬਾਰ ਜੀ, ਸਭਨਾਂ ਨੂੰ ਮਿਲ ਜਾਵੇ ਰੁਜ਼ਗਾਰ ਜੀ। ਦਾਤਾ ਸਭਨਾਂ ਨੂੰ ਮਿਲ ਜਾਵੇ ਰੁਜ਼ਗਾਰ ਜੀ।
ਓ ਲੱਗਾ ਰਹੇ ਬੰਦਾ ਸਦਾ ਕੰਮ ਕਰਦੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਆ ਮਿਲੇ ਨਾ ਜੇ ਕੰਮ ਜਿੰਦ ਰਵੇ ਚੂਰ ਦੀ, ਟੁੱਟੇ ਨਾ ਦਿਹਾੜੀ ਕਿਸੇ ਮਜ਼ਦੂਰ ਦੀ। ਮਿਲੇ ਨਾ ਜੇ ਕੰਮ ਜਿੰਦ ਰਵੇ ਚੂਰ ਦੀ, ਟੁੱਟੇ ਨਾ ਦਿਹਾੜੀ ਕਿਸੇ ਮਜ਼ਦੂਰ ਦੀ। ਦਾਤਾ ਟੁੱਟੇ ਨਾ ਦਿਹਾੜੀ ਕਿਸੇ ਮਜ਼ਦੂਰ ਦੀ।
ਓ ਮਾੜਾ ਸਮਾਂ ਆਵੇ ਨਾ ਦਿਹਾੜੀਦਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਚੰਗੇ ਰੱਖੀ ਦਾਤਾ ਘਰਾਂ ਦੇ ਹਾਲਾਤ ਜੀ, ਕੋਈ ਵੀ ਨਾ ਰਹੇ ਭੁੱਖਾ ਦਿਨ ਰਾਤ ਜੀ, ਕੋਈ ਵੀ ਨਾ ਰਹੇ ਭੁੱਖਾ ਦਿਨ ਰਾਤ ਜੀ।
ਓ ਰੱਖੀ ਹੈ ਉਮੀਦ ਸੱਚੀ ਸਰਕਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਵੇਖਿਆ ਨਾ ਜਾਵੇ ਮੇਰੇ ਕੋਲ ਦੁੱਖ ਨੂੰ, ਜਿਉਂਦੇ ਜੀ ਦੱਸੋ ਕੌਣ ਜਰੇ ਭੁੱਖ ਨੂੰ ਦਾਤਾ, ਜਿਉਂਦੇ ਜੀ ਦੱਸੋ ਕੌਣ ਜਰੇ ਭੁੱਖ ਨੂੰ।
ਖਾਣ ਲਈ ਭੁੱਖਾ ਬੰਦਾ ਰਹਿੰਦਾ ਮਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਬੱਸ ਅੱਡੇ ਖੜੇ ਕੁਝ ਚੌਂਕ ਮੋੜ ਤੇ, ਭੁੱਖੇ ਨੰਗੇ ਬੱਚੇ ਬੈਠੇ ਵੇਖੇ ਰੋਡ ਤੇ, ਭੁੱਖੇ ਨੰਗੇ ਬੱਚੇ ਬੈਠੇ ਵੇਖੇ ਰੋਡ ਤੇ।
ਓ ਧੁੱਪਾਂ ਵਿੱਚ ਸੜੇ ਠੰਡਾਂ ਵਿੱਚ ਠਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।
ਔਰ ਰੱਬ ਨਾਲ ਹੁੰਦਾ ਰਿਸ਼ਤਾ ਕਰੀਬ ਦਾ, ਨੇੜੇ ਹੋ ਕੇ ਸੁਣੇ ਦੁੱਖੜਾ ਗਰੀਬ ਦਾ। ਰੱਬ ਨਾਲ ਹੁੰਦਾ ਰਿਸ਼ਤਾ ਕਰੀਬ ਦਾ, ਨੇੜੇ ਹੋ ਕੇ ਸੁਣੇ ਦੁੱਖੜਾ ਗਰੀਬ ਦਾ ਦਾਤਾ, ਨੇੜੇ ਹੋ ਕੇ ਸੁਣੇ ਦੁੱਖੜਾ ਗਰੀਬ ਦਾ।
ਓ ਕੁਹਾੜ ਨੂੰ ਭਰੋਸਾ ਆਪਣੇ ਦਤਾਰ ਤੇ,
ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ, ਆਵੇ ਨਾ ਗਰੀਬੀ ਕਿਸੇ ਪਰਿਵਾਰ ਤੇ।